ਹੁਰੇ ਟੀਮ! ਅਸੀਂ ਆਪਣੇ ਉਤਪਾਦ ਦੇ ਨਮੂਨੇ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਹਨ।
ਸਾਡੇ ਉਤਪਾਦ ਦੀ ਗੁਣਵੱਤਾ ਵਿੱਚ ਬਹੁਤ ਸੁਧਾਰ ਹੋਇਆ ਹੈ।
ਅੱਗੇ ਕੀ ਹੈ?
ਜੇਕਰ ਤੁਸੀਂ ਇਹ ਸਵਾਲ ਪੁੱਛ ਰਹੇ ਹੋ, ਤਾਂ ਤੁਸੀਂ ਸਹੀ ਜਗ੍ਹਾ 'ਤੇ ਹੋ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ, ਪਹਿਲਾ ਟੀਚਾ ਪੂਰਾ ਕਰਨ ਤੋਂ ਬਾਅਦ ਤੁਹਾਡੀ ਪਹਿਲੀ ਸਬਮਿਸ਼ਨ ਕੀ ਹੈ, ਉਹ ਸਬਮਿਸ਼ਨ ਕਿਵੇਂ ਕਰੀਏ। ਪਿਛਲੇ 2 ਹਫ਼ਤਿਆਂ ਵਿੱਚ ਤੁਸੀਂ ਗਾਹਕਾਂ ਦੇ ਫੀਡਬੈਕ ਦੇ ਆਧਾਰ 'ਤੇ ਆਪਣੇ ਉਤਪਾਦ ਜਾਂ ਸੇਵਾ ਨੂੰ ਬਿਹਤਰ ਬਣਾਉਣ ਦੇ ਕੰਮ ਕੀਤਾ ਹੈ। ਤੁਹਾਡੀ ਪਹਿਲੀ ਸਬਮਿਸ਼ਨ ਲਈ ਤੁਸੀਂ ਉਹਨਾਂ ਤਬਦੀਲੀਆਂ ਨੂੰ ਕਰਨ ਲਈ ਚੁੱਕੇ ਗਏ ਕਦਮਾਂ ਨੂੰ ਸਾਂਝਾ ਕਰੋਗੇ। ਆਪਣੀ ਟੀਮ ਦੇ ਨਾਲ ਇਹਨਾਂ ਨੁਕਤਿਆਂ ਨੂੰ ਆਪਣੀ ਨੋਟਬੁੱਕ ਵਿੱਚ ਲਿਖੋ। ਆਪਣੇ ਉਤਪਾਦ ਜਾਂ ਸੇਵਾ ਦੇ ਪਹਿਲੇ ਡਿਜ਼ਾਈਨ ਦੇ ਨਮੂਨੇ ਦਾ ਵਰਣਨ ਕਰੋ। ਤੁਹਾਨੂੰ ਇਸ ਦੀ ਗੁਣਵੱਤਾ ਬਾਰੇ ਕੀ ਫੀਡਬੈਕ ਮਿਲਿਆ? ਕੀ ਤੁਸੀਂ ਬਦਲਾਅ ਕੀਤੇ? ਜੇ ਹਾਂ, ਤਾਂ ਕਿਹੜੇ ਬਦਲਾਅ ਕੀਤੇ ਅਤੇ ਤੁਸੀਂ ਉਹਨਾਂ ਨੂੰ ਕਿਵੇਂ ਕੀਤਾ? ਤੁਹਾਨੂੰ ਇਸ ਦੀ ਉਪਲਬਧਤਾ ਬਾਰੇ ਕੀ ਫੀਡਬੈਕ ਮਿਲਿਆ? ਕੀ ਤੁਸੀਂ ਇਸ ਨੂੰ ਸੁਧਾਰਿਆ? ਜੇ ਹਾਂ, ਤਾਂ ਕਿਵੇਂ? ਕੀ ਤੁਸੀਂ ਆਪਣੇ ਉਤਪਾਦ ਦੇ ਵਿਲੱਖਣ ਵਿਕਰੀ ਬਿੰਦੂਆਂ ਵਿੱਚ ਬਦਲਾਅ ਕੀਤੇ? ਜੇ ਹਾਂ, ਤਾਂ ਉਹਨਾਂ ਦਾ ਵਰਣਨ ਕਰੋ। ਕੀ ਤੁਸੀਂ ਨਵੀਂ ਸਮੱਗਰੀ ਖਰੀਦੀ ਹੈ ਜਾਂ ਇਹਨਾਂ ਬਦਲਾਵਾਂ ਲਈ ਟੀਮ ਭੂਮਿਕਾਵਾਂ ਨਿਰਧਾਰਤ ਕੀਤੀਆਂ ਹਨ? ਕਿਸਨੇ ਕਿੰਨਾ ਕੀ ਕੀਤਾ? ਕੀ ਤੁਸੀਂ ਅਧਿਆਪਕਾਂ, ਚੈਟਬੋਟ ਜਾਂ ਔਨਲਾਈਨ ਸਰੋਤਾਂ ਦੀ ਮਦਦ ਲਿੱਤੀ ਤੇ ਤੁਸੀਂ ਕੀ ਸਿੱਖਿਆ? ਆਪਣੀ ਕਾਰੋਬਾਰੀ ਯੋਜਨਾ ਵਿੱਚ ਬਦਲਾਅ ਲਿਖੋ। ਜੇ ਕੋਈ ਬਦਲਾਅ ਨਹੀਂ ਕੀਤੇ ਗਏ, ਤਾਂ ਇਹ ਦੱਸੋ ਕਿ ਤੁਹਾਡੀ ਟੀਮ ਨੇ ਸੁਧਾਰ ਕਰਨ ਲਈ ਕੀ ਕੀਤਾ। ਇੱਥੇ ਕਿਵੇਂ ਜਮ੍ਹਾਂ ਕਰਨਾ ਹੈ? ਆਪਣੀ ਨੋਟਬੁੱਕ ਵਿੱਚ ਆਪਣੇ ਉਤਪਾਦ ਨੂੰ ਬਿਹਤਰ ਬਣਾਉਣ ਲਈ ਚੁੱਕੇ ਗਏ ਕਦਮਾਂ ਨੂੰ ਲਿਖੋ। ਉਹਨਾਂ ਨੂੰ ਇੱਕ ਛੋਟੇ ਪੈਰੇ ਵਿੱਚ ਜੋੜੋ, ਜਿਵੇਂ ਕਿ ਕਿਸੇ ਦੋਸਤ ਨੂੰ ਸਮਝਾ ਰਹੇ ਹੋ। ਇਸ ਪੈਰੇ ਨੂੰ ਆਪਣੇ ਫੋਨ ਦੇ ਆਡੀਓ ਦੇ ਰੂਪ ਵਿੱਚ ਰਿਕਾਰਡ ਕਰੋ। ਆਪਣੀ ਟੀਮ ਦੇ ਨਾਮ, ਸਕੂਲ ਦੇ ਨਾਮ ਅਤੇ ਪ੍ਰੋਗਰਾਮ ਦੇ ਨਾਲ-ਨਾਲ ਆਡੀਓ ਸ਼ੁਰੂ ਕਰੋ। ਵਿਕਲਪਿਕ ਤੌਰ 'ਤੇ ਆਡੀਓ ਰਿਕਾਰਡਰ ਕਰਨ ਦੀ ਬਜਾਏ ਪੈਰਾ ਟਾਈਪ ਕਰੋ। ਆਪਣੇ ਸੁਧਰੇ ਹੋਏ ਉਤਪਾਦ ਦੀ ਫੋਟੋ ਲਓ। ਬੀਬੀ ਸਹਾਇਕ ਖੋਲ੍ਹੋ, ਬੀਬੀ ਟਾਈਪ ਕਰੋ ਅਤੇ ਆਡੀਓ ਜਾਂ ਟੈਕਸਟ ਅਤੇ ਫੋਟੋ ਸੈਂਡ ਕਰਨ ਲਈ ਚੈਟਬੋਟ ਦੇ ਨਿਰਦੇਸ਼ਾਂ ਦੀ ਪਾਲਣਾ ਕਰੋ।
ਅਸੀਂ ਸੇਵਾ ਆਧਾਰਿਤ ਵਿਚਾਰ ਦੀ ਫੋਟੋ ਕਿਵੇਂ ਲੈ ਸਕਦੇ ਹਾਂ?
ਜੇਕਰ ਤੁਸੀਂ ਕਿਸੇ ਸੇਵਾ 'ਤੇ ਕੰਮ ਕੀਤਾ ਹੈ, ਤਾਂ ਤੁਸੀਂ ਸੇਵਾ ਪ੍ਰਦਾਨ ਕਰਦੇ ਸਮੇਂ ਇੱਕ ਫੋਟੋ ਖਿੱਚ ਸਕਦੇ ਹੋ।
ਅੱਗੇ ਕੀ ਹੈ?
ਸਾਡੀ ਨੋਟਬੁੱਕ ਵਿੱਚ ਸਾਰੇ ਕਦਮ ਲਿਖੋ।
ਜੇਕਰ ਅਸੀਂ ਕੋਈ ਕਦਮ ਖੁੰਝਾਇਆ ਹੈ ਤਾਂ ਵਾਧੂ ਕਦਮ ਸ਼ਾਮਲ ਕਰੋ।
ਸਾਡੀ ਟੀਮ, ਸਕੂਲ ਅਤੇ ਪ੍ਰੋਗਰਾਮ ਦੇ ਨਾਵਾਂ ਤੋਂ ਸ਼ੁਰੂ ਕਰਦੇ ਹੋਏ ਆਡੀਓ ਰਿਕਾਰਡ ਕਰੋ।
ਜਾਂ ਪੈਰਾਗ੍ਰਾਫ ਟਾਈਪ ਕਰੋ ਅਤੇ ਇਸ ਨੂੰ ਭੇਜੋ।
ਉਤਪਾਦ ਦੀ ਫੋਟੋ ਨਾ ਭੁੱਲੋ।
ਆਓ ਬੀਬੀ ਵੱਲ ਚੱਲੀਏ ਅਤੇ ਬੀਬੀ ਟਾਈਪ ਕਰਕੇ ਹੁਣੇ ਆਪਣਾ ਪਹਿਲਾ ਸਬਮਿਸ਼ਨ ਕਰੀਏ।